ਇੱਕ ਪੈਣ ਜਾ ਰਹੀ ਹੈ ਤਿੰਨ ਕਬੱਡੀਆਂ ਚਰਨ ਸਿੰਘ ਜੀ ਉਹਨਾਂ ਵੱਲੋਂ 1000 ਦੀਆਂ ਨੇ। ਆਹ ਸਾਹਮਣੇ ਕਿ ਅੱਖ ਨਾਲ ਗੱਲ ਕਰ ਗਿਆ, ਤੇਰੇ ਬੁੱਲ ਨਾਲ ਫਰਕ ਦੇ ਵੇਖੇ।
ਇੱਥੇ ਬਾਈ ਸਟੇਜ ਵਾਲੇ ਬਹਿ ਜਾਓ ਯਾਰ, ਸਟੇਜ ਵਾਲੇ ਬਹਿ ਜਾਓ।
ਦੂਜੀ ਕਬੱਡੀ ਹੈ 2000 ਦੀ। ਜਤਿੰਦਰ ਜੀ ਆ ਜਾਓ ਇੱਥੇ।
ਆ ਥੱਲੇ ਬਹਿ ਜਾਓ, ਚੀਮਾ ਸਾਹਿਬ ਕਹਿੰਦੇ ਸਟੇਜ ਵਾਲੇ ਸਾਰੇ ਥੱਲੇ ਬਹਿ ਜਾਓ, ਪਿੱਛੇ ਦਿਸਦਾ ਨਹੀਂ ਪਿਆ ਕੁਛ।
ਲਓ ਬੁਲਟ
ਆ ਮਿੱਠੇ ਬਾਈ ਅਨਾਉਂਸਮੈਂਟ ਕਰੇ ਕਰੀ, ਸਾਰਿਆਂ ਨੂੰ ਬਿਠਾਓ।
ਜੀ ਨੰਬਰ ਰੱਖਦਾ। ਇਹ ਤੀਜੀ ਕਬੱਡੀ ਹੈ 2000 ਦੀ। ਇਹ ਹਰਮਨ ਬੁਲਟ ਹੈ ਕਿ ਘੁੰਮਣ ਘਮਾਉਣ ਨੂੰ ਤਾਂ ਥਾਰ ਰੱਖੀ ਹੈ, ਆਪਾਂ ਬੁਲਟ ਰੱਖਿਆ ਪਟਾਕੇ ਪਾਉਣ ਲਈ।
ਆ ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ, ਪਰ ਅੱਜ ਸਰਦਾਰ ਬਲਦੇਵ ਸਿੰਘ ਜੀ ਇਹ ਹੈ ਬੁਲਟ ਖੀਰਾਂ ਵਾਲੀਆ ਹਰਮਨ ਬੁਲਟ, ਤਰਸੇਮ ਸਿੰਘ ਭੰਡਾਲ ਦਾ ਪੋਤਾ, ਦੁਨੀਆ ਦਾ ਅੱਜ ਦੇ ਸਮੇਂ ਦਾ ਟੌਪ ਦਾ ਮੱਲ ਸ਼ੇਰਪੁਰੀਆ ਸੱਤੂ ਹੈ। ਲੈ ਵੀ
ਤਾਰ ਵੀ ਯੂਐਸਏ ਵਾਲੇ, ਉਧਰ ਟੋਨੀ ਮਰੋਕ ਫੱਤੋ ਵਾਲੀ ਸਾਡਾ ਵੀਰ ਕਿਹਦਾ ਪ੍ਰਤਾਪ ਕਲਾਣੇ ਨੂੰ ਵੱਡੇ ਪਿਆਰ ਹੋਣਗੇ ਕਿਉਂਕਿ ਵੁਲਫ ਹੰਟਰ ਵੱਲੋਂ ਕਬੱਡੀ ਖੇਡਿਆ। ਇਧਰ ਪਾਸੇ ਭਾਊ, ਦੂਜੇ ਪਾਸੇ ਦੁੱਗ ਦੁੱਗ ਭਾਊ ਤੇ ਦੁੱਗ ਦੁੱਗ, ਉਧਰ ਭਾਊ ਤੇ ਦੁੱਗ ਦੁੱਗ ਦੁੱਗ।
ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਬੁਲਟ ਦੇ ਵਿੱਚ ਬੜੀ ਜਾਨ ਹੈ, ਤੇ ਬੁਲਟ ਅੱਜ ਦੇ ਸਮੇਂ ਦੇ ਵਿੱਚ ਛਾਇਆ ਹੋਇਆ ਹੈ। ਬੁਲਟ ਦੀ ਮੰਗ ਆ ਮੱਖਣ ਅਲੀ ਜੀ ਦੇ ਕਹਿਣ ਵਾਂਗੂ ਬੁਲਟ ਦੀ ਫੁੱਲ ਮਾਰਕੀਟ ਹੈ।
ਆ ਕੌਣ ਆ? ਇਹ ਤੇਜ਼ ਤਰਾਰ, ਇਹ ਤਰਸੇਮ ਸਿੰਘ ਭੰਡਾਲ ਦਾ ਪੋਤਾ। ਦੁਨੀਆ ਹਰਮਨ ਨੂੰ ਪਿਆਰ ਨਾਲ ਬੁਲਟ ਕਹਿੰਦੀ ਹੈ। ਇਹਨੇ ਥਾਰ ਜਿੱਤੀ ਹੈ, ਖਰੀਦੀ ਨਹੀਂ ਜਿੱਤੀ ਹੈ।
ਗਿਆ ਕਬੱਡੀ ਪਾਉਣ ਦੇ ਲਈ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਾਣਾ ਰਣੂਆ ਦੇ ਚਾਰ ਨੇ, ਸੇਵਾ ਸਿੰਘ ਰਾਣੇ ਦੀ ਟੀਮ ਖੇਡਦੀ। ਆਓ ਸਾਹਮਣੇ ਉੱਤਮਵੀਰ ਕਬੱਡੀ ਕਲੱਬ ਮਹਿਮਦਵਾਲ ਵੱਲੋਂ ਇਹ ਬੁਲਟ ਕਬੱਡੀ ਪਾ ਰਿਹਾ ਹੈ। ਬੁਲਟ ਖੀਰਾ ਵਾਲੀਆ ਰੇਡ। ਆਓ ਕੜਿਆਣੇ ਵਾਲਾ ਪ੍ਰਤਾਪ ਔਰ ਦੂਜੇ ਪਾਸੇ ਖੀਰਾ ਵਾਲੀਆ ਬੁਲਟ।
ਸੈਕਟਰੀ ਟੂਰਨਾਮੈਂਟ ਕਮੇਟੀ ਉਹਦੇ ਲਈ 5000 ਦੀਆਂ ਨੇ। ਇਹ ਭੰਡਾਲ ਪਰਿਵਾਰ ਦਾ ਮਾਣ, ਇਹਨੂੰ ਦੁਨੀਆ ਪਿਆਰ ਨਾਲ ਦੁੱਗ ਦੁੱਗ ਕਹਿੰਦੀ ਹੈ।
ਮਿੱਠਾ ਜੀ, ਮਿੱਠਾ ਜੀ, ਇਹ ਦੂਜੀ ਰੇਡ ਆ 5000 ਦੀ ਜਿਹੜੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪੈਣ ਜਾ ਰਹੀ ਹੈ ਸੋਨੂ ਹੋਣਾ ਵੱਲੋਂ ਤੇ ਚਰਨ ਹੋਣਾ ਵੱਲੋਂ 5000 ਦੀ ਰੇਡ।
ਹਾਂਜੀ, ਦੂਜੀ ਰੇਡ
ਉਧਰ 1 ਮਾਰਚ ਨੂੰ ਕਹਿੰਦੇ ਮੇਰੇ ਵੀਰੋ ਰਣਜੀਤ ਸਿੰਘ ਜੀ ਡੱਬ ਟਰੈਵਲ ਵਾਲੇ ਕਹਿੰਦੇ ਵੀ ਆਪਾਂ ਛੋਟੇ ਯੋਧੇ ਸਰਪੰਚ ਦਾ ਵੀ ਮਾਨ ਸਨਮਾਨ।
ਸੈਮੀ ਤੋਂ ਬਾਅਦ ਫਾਈਨਲ ਖੇਡਿਆ ਜਾ ਰਿਹਾ।
ਮਿੱਠਾ ਜੀ, ਆ ਲਾਸਟ ਰੇਡ ਪਾ ਦਿਓ 5000 ਦੀ ਬੁਲਟ ਖੀਰਾਂ ਵਾਲੀਏ ਦੀ ਜੈਨਪੁਰੀਏ ਸੋਨੂ ਵੱਲੋਂ ਤੇ ਚਰਨ ਸਿੰਘ ਜੀ ਕੈਨੇਡਾ ਡਡਵਿੰਡੀ ਵਾਲਿਆਂ ਵੱਲੋਂ ਇਹ ਮਾਨ ਸਨਮਾਨ ਜਿਹੜੇ ਬਖਸ਼ੇ ਜਾਣਗੇ।
ਨਾਲ ਹੀ ਘਾਂਗੇ ਵਾਲੇ ਜੱਫਾ ਲੱਗੇ ਤੇ ਤੇਰਾ 5000 ਨਾਲ ਮਾਨ ਸਨਮਾਨ ਹੋਊਗਾ। ਇਹ 5000 ਦੀ ਜਾਨਪ੍ਰੀਤ ਸੋਨੂ ਵੱਲੋਂ, ਚਰਨ ਸਿੰਘ ਜੀ ਡਿਊਟੀ ਕੈਨੇਡਾ ਵੱਲੋਂ। ਕਬੱਡੀ ਮੇਰੇ ਮਿੱਤਰੋ ਪੈ ਗਈ ਹੈ।
ਉਹ ਕਬੱਡੀ ਖੇਡਣੀ ਹੈ, ਪ੍ਰਤਾਪ ਹੈ, ਕਰਨ ਬੁੱਲੋ ਵਾਲੀ ਹੈ, ਆ ਜਸਪਿੰਦਰ ਸਿੰਘ ਮੋਨੂ ਹੈ, ਵਿਚਕਾਰ ਖੜਾ ਨੌਜਵਾਨ, ਤਿੰਨ ਚਿੱਟੀਆਂ ਨਿੱਕਰਾਂ ਵਾਲੇ, ਇੱਕ ਕਾਲੀ ਨਿੱਕਰ ਵਾਲਾ, ਚਿੱਟੀਆਂ ਨਿੱਕਰਾਂ ਵਾਲਾ ਦਾ ਵੀ ਸਮਾਂ ਰਿਹਾ, ਅੱਜ ਵੀ ਸਮਾਂ ਚੱਲਦਾ ਇੰਦਰਜੀਤ ਤੇ ਫਰਿਆਦ ਦਾ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ ਪੈਂਦੀ ਹੋਈ ਰੇਡ, ਆਓ ਪੈਂਦੀ ਹੋਈ ਰੇਡ, ਇੱਕ ਪਾਸੇ ਪ੍ਰਤਾਪ ਔਰ ਦੂਜੇ ਪਾਸੇ ਬੁਲਟ, ਬੁਲਟ ਤੇ ਪ੍ਰਤਾਪ।
ਆਓ
ਔਰ ਠੀਕ 1 ਵਜੇ ਪਹਿਲਾ ਮੈਚ ਸ਼ੁਰੂ ਕਰਕੇ 7 ਵਜੇ ਤੋਂ ਪਹਿਲਾਂ ਪਹਿਲਾਂ ਮੈਚ ਜਿਹੜੇ ਸਮਾਪਤ ਕੀਤੇ ਜਾਣਗੇ, ਕਿਉਂਕਿ ਗਰਾਊਂਡ ਘਾਹ ਵਾਲੀ ਹੈ, ਸਲਿੱਪਰੀ ਹੋ ਸਕਦੀ ਹੈ, ਸੱਟ ਵੱਜਣ ਦਾ ਡਰ ਹੋ ਸਕਦਾ, ਸਾਰੇ ਖਿਡਾਰੀ ਸਹਿਯੋਗ ਕਰਨ। ਲਓ ਸਾਹਮਣੇ ਇੱਕ ਪਾਸੇ
ਇੱਕ ਪਾਸੇ ਬੁਲਟ, ਦੂਜੇ ਪਾ ਲਿਆ ਵੀਰ 15 ਵੀਰ।
ਬੁਲਟ ਪਾ ਲਿਆ ਮੇਰੇ
ਮੈਂ ਕਿਹਾ ਸੀ ਸਵੇਰੇ ਕਿ ਤੁਹਾਨੂੰ 7 ਵਜੇ ਤੋਂ ਪਹਿਲਾਂ ਪਹਿਲਾਂ ਵਿਹਲੇ ਕਰਨਾ। 6 ਵੱਜ ਕੇ 40 ਮਿੰਟ ਹੋ ਗਏ ਆ ਤੇ ਸਾਰੀ ਸੰਗਤ ਆਪਾਂ 7 ਵਜੇ ਤੋਂ ਪਹਿਲਾਂ ਪਹਿਲਾਂ ਜਿਹੜੀ ਗਰਾਊਂਡ 'ਚ ਵਿਹਲੀ ਕਰ ਦੇਣੀ ਆ। ਇਧਰਲੇ ਪਾਸੇ, ਇਧਰਲੇ ਪਾਸੇ, ਫੇਰ ਬਦਲ, ਫੇਰ ਬਦਲ, ਫੇਰ ਬਦਲ। ਹੋ ਹੋ ਹੋ, ਜੀਓ ਬੁਲਟਾ, ਜੀਓ ਬੁਲਟਾ, ਨੰਬਰ ਦੁੱਗ ਦੁੱਗ ਦਾ। ਅਗਲੀ ਰੇਡ।
ਸਿੰਘ ਜੀ, ਅੱਜ ਦੇ ਮੇਲੇ ਦੀ ਸਾਰੀ ਸੰਗਤ ਨੂੰ ਮੁਬਾਰਕਬਾਦ ਹੈ। ਆਓ 5000 ਦੀ ਪਹਿਲੀ ਰੇਡ।
ਲੈ ਵੀ ਕਾਂਗੇ ਵਾਲਾ, ਤੇਰੇ ਲਈ ਐਲਾਨ ਆ, ਸਾਜੀ ਨੂੰ ਤੇ ਬੁਲਟ ਨੂੰ ਜੇ ਇੱਕੋ ਜੱਫਾ ਲਾ ਦੇਵੇਂ ਇੱਕ ਇੱਕ ਤੇ ਤੈਨੂੰ 5-5 ਹਜ਼ਾਰ ਸਾਡੇ ਵੀ ਤਾਜ ਵੀਰ ਅਮਰੀਕਾ ਵਾਲੇ ਉਹ ਦੇਣਗੇ, ਟ੍ਰੇਸੀ ਸ਼ਹਿਰ ਵਾਲੇ। ਇੱਕੋ ਜੱਫਾ। ਇਧਰਲੇ ਪਾਸੇ ਇਹ ਪ੍ਰਤਾਪ ਸਵਿੱਤਰ ਜੀ ਨਹੀਂ ਮੰਨਦੇ, ਨੰਬਰ ਰੇਡਰ ਦਾ।